ਜਦੋਂ ਉਹਦੇ ਮੂੰਹ ਤੋਂ ਕੁਐਸਚਨ ਨਿਕਲਿਆ ਇਹ, ਮੈਂ ਹੈਰਾਨ ਇਸ ਗੱਲ ਕਰਕੇ ਆ ਕਿ ਲੋਕਾਂ ਨੂੰ ਹਾਸਾ ਕਿਵੇਂ ਆ ਗਿਆ ਇਸ ਗੱਲ ਤੇ। ਇੰਨੇ ਘਟੀਆ ਲੈਵਲ ਦਾ ਸਵਾਲ ਅਜੇ ਤੱਕ ਪੁੱਛਿਆ ਨਹੀਂ। ਇੱਜ਼ਤ ਬਣਾਉਣ ਨੂੰ ਤੁਹਾਨੂੰ ਸਾਲੋ ਸਾਲ ਲੱਗ ਜਾਂਦੇ ਨੇ, ਪਰ ਗਵਾਉਣ ਨੂੰ ਤੁਹਾਨੂੰ ਮਿੰਟ ਨਹੀਂ ਲੱਗਦਾ। ਉਹਨੇ ਪੰਜਾਂ ਦਸਾਂ ਸਕਿੰਟਾਂ ਦੇ ਉਹ ਸਵਾਲ ਨੇ ਜਿਹੜੇ ਉਹਦੇ ਬੋਲ ਮੂੰਹ ਚੋਂ ਨਿਕਲੇ, ਉਹਨੇ ਉਹਦੀ ਇੱਜ਼ਤ ਬਿਲਕੁਲ ਮਲੀਆ ਮੇਟ ਕਰਕੇ ਰੱਖ ਦਿੱਤੀ।
ਕਿਸੇ ਹੱਦ ਤੱਕ ਮਾਂ ਪਿਓ ਤੇ ਜਾਣਾ ਆਪਾਂ ਇੱਕ ਗਾਲ ਸਮਝਦੇ ਸੀ ਵੀ ਯਾਰ ਤੂੰ ਮੇਰੇ ਮਾਂ ਪਿਓ ਤੇ ਕਿਵੇਂ ਚਲਾ ਗਿਆ।
ਬਿਲਕੁਲ। ਹੂੰ
ਅੱਜ ਮਾਂ ਪਿਓ ਤੇ ਤੁਸੀਂ ਇਹੋ ਜਿਹੇ ਜੋਕ ਕ੍ਰੀਏਟ ਕਰ ਰਹੇ ਹੋ, ਇਹ ਕ੍ਰੀਏਟਰ ਨਹੀਂ ਹੈ। ਜੇ ਤੁਸੀਂ ਕਹੋ
ਨਹੀਂ ਹੈ, ਕ੍ਰੀਏਟੀਵਿਟੀ ਥੋੜੀ ਹੈ, ਮੈਂ ਤਾਂ ਇਸ ਨੂੰ ਕੰਟੈਂਟ ਮੰਨਦਾ ਹੀ ਨਹੀਂ। ਗਾਲਾਂ ਕੱਢਣੀਆਂ ਕੋਈ ਕੰਟੈਂਟ ਥੋੜੀ ਹੈ।
ਹੂੰ ਜਿਸ ਤਰੀਕੇ ਨਾਲ ਉਹਨੇ ਕਮੈਂਟ ਕੀਤਾ ਇੱਕ ਮੁੰਡੇ ਨੂੰ, ਜੇ ਉਹੀ ਮੁੰਡਾ ਬਾਹਰ ਕੋਈ ਕਿਸੇ ਕੁੜੀ ਨੂੰ ਕਮੈਂਟ ਕਰਦੇ, ਤੁਹਾਡੇ ਤੋਂ ਸਿੱਖ ਕੇ ਤੁਹਾਡੇ ਤੋਂ ਸਿੱਖ ਕੇ ਕੋਈ ਮੁੰਡਾ ਉਸ ਕੁੜੀ ਨੂੰ ਕਮੈਂਟ ਕਰਦੇ ਜਾਂ ਬਾਹਰ ਕਿਸੇ ਵੀ ਕੁੜੀ ਨੂੰ ਕਮੈਂਟ ਕਰਦੇ, ਪਰਚਾ ਹੋ ਜੇ, ਉਹ ਅੰਦਰ ਹੋ ਜੇ।
ਹਾਂ ਬਿਲਕੁਲ, ਹਾਂ ਬਿਲਕੁਲ, ਹੂੰ ਬਿਲਕੁਲ, ਹੂੰ
ਤੁਸੀਂ ਇਹ ਚੀਜ਼ਾਂ ਸਮਾਜ ਨੂੰ ਕੀ ਦੇ ਰਹੇ ਹੋ?
ਇਹ ਜਿਹੜੀ ਚੀਜ਼ ਹੁਣ ਹੋ ਰਹੀ ਹੈ ਤਾਂ ਲੱਚਰਤਾ ਤੋਂ ਵੀ ਕਿਤੇ ਅੱਗੇ ਦੀਆਂ ਗੱਲਾਂ ਨੇ ਕਿ ਜਿਹੜੀਆਂ ਤੁਸੀਂ ਬਰਦਾਸ਼ਤ ਹੀ ਨਹੀਂ ਕਰ ਸਕਦੇ।
ਕੀ ਅਮਿਤਾਭ ਬੱਚਨ ਨੂੰ ਇਹ ਲੋੜ ਪੈ ਗਈ ਕਿ ਉਹ samay raina ਤੋਂ ਟੀ ਆਰ ਪੀ ਲਵੇ? ਤੁਸੀਂ ਟੀ ਆਰ ਪੀ ਤੁਹਾਡੀ ਡਿੱਗੀ ਤਾਂ ਤੁਸੀਂ ਟੀ ਆਰ ਪੀ ਚੱਕਣ ਵਾਸਤੇ samay raina ਨੂੰ ਉੱਥੇ ਬੁਲਾ ਲਿਆ, ਉਹ ਵੀ ਪੇਮੈਂਟ ਦੇ।
ਬਿਲਕੁਲ।
ਪੰਜ ਕਰੋੜ ਯੂਥ ਨੂੰ ਤੁਸੀਂ ਜੇ ਇੱਦਾਂ ਦੀਆਂ ਗਾਲਾਂ ਸਿਖਾਓਗੇ, ਇਹੋ ਜਿਹੇ ਤੁਸੀਂ ਬੇਹੁਦਾ ਜਿਹੜੀ ਕਾਮੇਡੀ ਆ ਉਹ ਸਿਖਾਓਗੇ, ਤੁਸੀਂ ਕੀ ਯੂਥ ਨੂੰ ਕੀ ਦੇ ਕੀ ਰਹੇ ਹੋ?
ਹੂੰ ਯੂਥ ਵੀ ਤੁਸੀਂ ਕਿਤੇ ਦੇਖਿਓ ਕਿ ਨਵੀਂ ਜਨਰੇਸ਼ਨ ਕਿਤੇ ਬੈਠੀ ਹੋਵੇ, ਆਪਸ 'ਚ ਗੱਲਾਂ ਕਰਦੇ ਹੋਣ, ਤੇ ਉਹ ਗਾਲਾਂ ਜ਼ਿਆਦਾ ਕੱਢਦੇ ਨੇ ਤੇ ਗੱਲਾਂ ਘੱਟ ਕਰਦੇ ਨੇ। ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਯਾਰ ਆਹ ਇਹ ਚੀਜ਼ਾਂ ਹੋ ਰਹੀਆਂ ਨੇ।
ਇਹ ਸ਼ੋਅ ਬੰਦ ਹੋਣਾ ਚਾਹੀਦਾ, ਕਿਉਂਕਿ ਜਿਸ ਤਰੀਕੇ ਨਾਲ ਯੂਥ ਭਟਕ ਰਿਹਾ ਹੈ, ਯੂਥ ਨੂੰ ਇਹ ਲੱਗੂਗਾ ਕੱਲ੍ਹ ਨੂੰ ਕਿ ਯਾਰ ਗਾਲਾਂ ਕੱਢੋ, ਫੇਮਸ ਹੋ, YouTube ਤੋਂ ਪੈਸਾ ਲਓ ਤੇ ਆਪਦਾ ਜ਼ਿੰਦਗੀ ਸੌਖੀ ਕਰ ਲਓ।
ਬਿਲਕੁਲ। ਹੂੰ ਹੂੰ ਬਿਲਕੁਲ, ਹਾਂ ਹਾਂ।
ਰਾਖੀ ਸਾਵੰਤ ਕਹਿ ਰਹੀ ਹੈ ਜੀ ਇਹਨਾਂ ਨੂੰ ਮਾਫ ਕਰ ਦਿਓ। ਕਿਉਂ? ਕਿਉਂਕਿ ਕਿਉਂਕਿ ਖੁਦ ਉਹ ਐਸ ਨਾ ਨਾ ਖੁਦ ਉਹ ਇਸ ਸ਼ੋਅ ਦਾ ਪਾਰਟ ਰਹੇ ਨੇ।
ਉਹ ਤਾਂ ਉਹ ਭਾਈਵਾਲੀ ਹੈ ਨਾ, ਪਾਰਟ ਹੈ ਗੱਲ।
ਤੁਸੀਂ
ਜਿੰਨੇ ਮਰਜ਼ੀ ਮਾਫੀਆਂ ਮੰਗੀ ਜਾਵੇ, ਹੁਣ ਉਹ ਹੁਣ ਲੋਕਾਂ ਤੇ ਡਿਪੈਂਡ ਕਰਦਾ ਕਿ ਲੋਕਾਂ ਨੇ ਮਾਫੀ ਜਾਂ ਦੇਸ਼ ਨੇ ਮਾਫੀ ਉਹਨੂੰ ਕਦੋਂ ਦੇਣੀ ਹੈ।
ਇਹ ਬੰਦ ਹੋਣਾ ਚਾਹੀਦਾ, ਕਿਉਂਕਿ ਸਮਾਜ ਨੂੰ ਤੁਸੀਂ ਇਹ ਨਹੀਂ ਦਿਖਾ ਸਕਦੇ, ਸਪੈਸ਼ਲੀ ਅਠਾਰਾਂ ਤੋਂ ਚੌਵੀ ਸਾਲ ਵਾਲਿਆਂ ਨੂੰ, ਕਿਉਂਕਿ ਉਹ ਉਸ ਟਾਈਮ ਉਹਨਾਂ ਦੀ ਸੋਚ ਸਿੱਖਣ ਵਾਲੀ ਹੁੰਦੀ ਹੈ।
ਹੂੰ
ਰਾਓ ਜੀ, ਕੱਲ੍ਹ ਦਾ ਇੱਕ ਮੁੱਦਾ ਬਹੁਤ ਭਖਿਆ ਹੋਇਆ Ranveer Allahbadia ਤੇ samay raina ਨੂੰ ਲੈ ਕੇ। ਇੰਡੀਆਜ਼ ਗੋਟ latent ਸ਼ੋਅ ਦਾ ਇੱਕ ਜਿਹੜਾ ਸ਼ੂਟ ਹੈ ਉਹ ਆਇਆ ਤੇ ਉਸ ਤੋਂ ਬਾਅਦ ਸਾਰੇ ਜਿਹੜੇ ਜਰਨਲਿਸਟ ਸਾਰੇ ਉਹ ਉਹਨਾਂ ਤੇ ਭੜਕ ਰਹੇ ਹੈ ਕਿ ਇੱਦਾਂ ਦੀਆਂ ਭਾਸ਼ਾ ਨਹੀਂ ਯੂਜ਼ ਹੋ ਸਕਦੀ ਇਸ ਸ਼ੋਅ ਦੇ ਵਿੱਚ।
ਹੂੰ ਬਿਲਕੁਲ ਠੀਕ ਹੈ, ਭਟਕਣਾ ਚਾਹੀਦਾ ਵੀ ਹੈ। ਇਕੱਲੇ ਜਰਨਲਿਸਟ ਥੋੜ੍ਹੀ ਭਟਕ ਰਹੇ ਨੇ, ਪੂਰਾ ਦੇਸ਼ ਭਟਕ ਰਿਹਾ।
ਅਸਲ 'ਚ ਜੱਗੀ ਇਹ ਹੋ ਜਾਂਦੀ ਹੈ ਨਾ ਕਿ ਇੱਕ ਤਾਂ ਹੁੰਦੀ ਹੈ ਕਾਮੇਡੀ, ਇੱਕ ਹੋ ਜਾਂਦੀ ਹੈ ਕਿ ਕਾਮੇਡੀ ਦੇ ਵਿੱਚ ਇੱਕ ਸਮੇਂ ਲੱਚਰਤਾ ਆਉਣ ਲੱਗ ਗਈ ਸੀਗੀ, ਉੱਥੋਂ ਤੱਕ ਵੀ ਥੋੜ੍ਹਾ ਜਿਹਾ ਲੋਕਾਂ ਨੇ ਐਡਜਸਟ ਕੀਤਾ ਕਿਵੇਂ ਨਾ ਕਿਵੇਂ, ਹਾਲਾਂਕਿ ਸਵਾਲ ਉਸ ਲੱਚਰਤਾ 'ਤੇ ਵੀ ਖੜ੍ਹੇ ਹੋਏ ਸੀ, ਪਰ ਇਹ ਜਿਹੜੀ ਚੀਜ਼ ਹੁਣ ਹੋ ਰਹੀ ਹੈ ਤਾਂ ਲੱਚਰਤਾ ਤੋਂ ਵੀ ਕਿਤੇ ਅੱਗੇ ਦੀਆਂ ਗੱਲਾਂ ਨੇ ਕਿ ਜਿਹੜੀਆਂ ਤੁਸੀਂ ਬਰਦਾਸ਼ਤ ਹੀ ਨਹੀਂ ਕਰ ਸਕਦੇ।
ਹੂੰ ਹਾਂ ਹਾਂ ਹਾਂ
ਇੱਕ ਤਾਂ ਹੁੰਦਾ ਕਿ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਜਿਹੜਾ ਉਸ ਟਾਈਮ ਬੋਲਿਆ ਰਣਵੀਰ ਨੇ ਜਾਂ ਜੋ ਵੀ ਉਹਨਾਂ ਦੇ ਨਾਲ ਪ੍ਰੋਡਿਊਸਰ ਆ ਮੁੰਡਾ ਸਮੇਂ ਜਾਂ ਜੋ ਵੀ ਅੱਗੇ ਆਡੀਅੰਸ ਵੀ ਬੈਠੀ ਸੀ, ਜਦੋਂ ਉਹਦੇ ਮੂੰਹ ਤੋਂ ਕੁਐਸਚਨ ਨਿਕਲਿਆ ਇਹ, ਮੈਂ ਹੈਰਾਨ ਇਸ ਗੱਲ ਕਰਕੇ ਆ ਕਿ ਲੋਕਾਂ ਨੂੰ ਹਾਸਾ ਕਿਵੇਂ ਆ ਗਿਆ ਇਸ ਗੱਲ ਤੇ।
ਹੂੰ
ਇੱਕ ਸਾਹਮਣੇ ਤੁਹਾਡੇ ਕੁੜੀ ਖੜ੍ਹੀ ਆ ਤੇ ਤੁਸੀਂ ਉਹ ਕੁੜੀ ਨੂੰ ਸਵਾਲ ਉਹਦੇ ਪੇਰੈਂਟਸ ਦੇ ਰਿਗਾਰਡਿੰਗਲੀ ਪੁੱਛ ਰਹੇ ਹੋ ਕਿ ਜਦੋਂ ਕਿ ਤੁਸੀਂ ਇਹ ਦੇਖਣਾ ਚਾਹੋਗੇ ਕਿ ਤੁਹਾਡੇ ਪੇਰੈਂਟਸ ਇੰਟੀਮੇਟ ਹੋ ਰਹੇ ਨੇ, ਸਾਰੀ ਜ਼ਿੰਦਗੀ ਇਹ ਦੇਖਦੇ ਰਹੋਗੇ ਜਾਂ ਤੁਸੀਂ ਉਹਨਾਂ ਨੂੰ ਜੁਆਇਨ ਕਰਕੇ ਉਹ ਚੀਜ਼ ਖਤਮ ਕਰ ਦਿਓਗੇ। ਮਤਲਬ ਇਹ ਆਪਣੇ ਆਪ ਦੇ ਵਿੱਚ ਇੱਕ ਸਿਰ ਘੁਮਾਉਣ ਵਾਲਾ ਸਵਾਲ ਸੀਗਾ ਵੀ ਬੰਦੇ ਨੇ ਪੁੱਛ ਕਿਵੇਂ ਲਿਆ। ਅੱਛਾ, ਜੇ ਕੋਈ ਨਾਰਮਲ ਬੰਦਾ ਹੁੰਦਾ ਫੇਰ ਵੀ ਮਾੜਾ ਮੋਟਾ ਸ਼ਾਇਦ ਕਿਤੇ ਇੰਨੀ ਵੱਡੀ ਗੱਲ ਨਾ ਉੱਠਦੀ। ਹੁਣ Ranveer Allahbadia beerbiceps ਵਾਲਾ ਮੁੰਡਾ, ਜਿਹਦੇ ਸ਼ੋਜ਼ ਵਰਲਡ ਤੱਕ ਫੇਮਸ ਨੇ, ਜਿਹਨੂੰ creator of the year award ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਮਿਲਿਆ ਹੋਵੇ, ਜਿਹਦੇ ਸ਼ੋਅ ਦੇ ਵਿੱਚ ਬਹੁਤ ਸਾਰੀਆਂ ਅਧਿਆਤਮਿਕ ਦੀਆਂ ਗੱਲਾਂ ਹੋਣ, ਬਹੁਤ ਸਾਰੇ ਉੱਥੇ ਸੰਤ ਮਹਾਤਮਾ ਵੀ ਉਹਦੇ ਸ਼ੋਅ 'ਤੇ ਆਉਂਦੇ ਨੇ, ਵੱਡੀਆਂ ਵੱਡੀਆਂ ਪਰਸਨੈਲਿਟੀਜ਼ ਉਹਦੇ ਸ਼ੋਅ 'ਤੇ ਆਉਂਦੀਆਂ, ਦਲਜੀਤ ਉਹਦੇ ਨਾਲ ਸ਼ੋਅ ਕਰਕੇ ਗਿਆ, ਤੇ ਫਿਰ ਇੱਕ ਤੁਹਾਡੀ ਨਾ ਇਮੇਜ ਬਣ ਜਾਂਦੀ ਹੈ।
ਇਮੇਜ ਉਹੋ ਜਿਹੀ ਬਣ ਜਾਂਦੀ, ਬਿਲਕੁਲ।
ਹਾਂ, ਲੋਕ ਤੁਹਾਡੇ ਤੋਂ ਉਹੀ ਚੀਜ਼ ਐਕਸਪੈਕਟ ਕਰਦੇ ਨੇ।
ਉਹ ਐਸੇ ਗੱਲ ਕਰਕੇ ਹੀ ਇਹ ਮੁੱਦਾ ਜ਼ਿਆਦਾ ਮਨ ਲੱਗਿਆ, ਕਿਉਂਕਿ Samay Raina ਤਾਂ ਪਹਿਲਾਂ ਵੀ ਇੱਦਾਂ ਦੇ ਸ਼ੋਅ ਪ੍ਰੋਡਿਊਸ ਕਰਦਾ ਰਹਿੰਦਾ ਹੈ, ਠੀਕ ਹੈ।
ਬਿਲਕੁਲ। ਸਮੇਂ ਸਮੇਂ ਹਾਂ ਕਰਦਾ ਰਹੇ,
ਉਹ ਅੱਜ ਦੇ ਨਹੀਂ, ਉਹ ਅੱਜ ਉਹ ਬੜੇ ਸਾਰੇ ਸ਼ੋਜ਼ ਪਹਿਲਾਂ ਵੀ ਇੱਦਾਂ ਦੇ ਹੋ ਰਹੇ ਹੈ।
ਪਰ ਪਰ ਜੱਗੀ ਇਹ ਜੇ ਇਹ ਲਾਈਨ ਆ, ਜੇ ਇਹ ਕੁਐਸਚਨ Samay Raina ਵੀ ਪੁੱਛਦਾ ਨਾ, ਤਾਂ ਮੈਨੂੰ ਲੱਗਦਾ ਕਿ ਫੇਰ ਵੀ ਐਡੀ ਹੀ ਗੱਲ ਹੋਣੀ ਸੀ, ਕਿਉਂਕਿ ਇੰਨੇ ਘਟੀਆ ਲੈਵਲ ਦਾ ਸਵਾਲ ਅਜੇ ਤੱਕ ਪੁੱਛਿਆ ਨਹੀਂ ਗਿਆ।
ਨਹੀਂ, ਬਿਲਕੁਲ। ਜੇ ਜੇ ਤੁਸੀਂ ਮੂਵੀਜ਼ ਦੇ ਉੱਪਰ ਆਪਾਂ ਕਹਿ ਦਿੰਦੇ ਹਾਂ ਨਾ ਸੈਂਸਰ ਬੋਰਡ ਨੇ ਕੱਟਸ ਲਗਾਤੇ, ਜਾਂ ਉਹ ਤਾਂ ਹਾਲਾਂਕਿ ਰਿਐਲਿਟੀ ਸ਼ੋਅ ਕਰਨ ਦੀ ਕੋਸ਼ਿਸ਼ ਹੁੰਦੀ ਹੈ, ਜਾਂ ਕੋਈ ਇਹੋ ਜਿਹਾ ਭੜਕਾਊ ਮੁੱਦਾ ਉਹ ਨਹੀਂ ਚੱਲਣ ਦਿੰਦੇ ਵੀ ਜਿਹਦੇ ਨਾਲ ਦੇਸ਼ ਦੀ ਸੰਸਕ੍ਰਿਤੀ ਨੂੰ ਜਾਂ ਦੇਸ਼ 'ਚ ਮਾਹੌਲ ਖਰਾਬ ਹੋਵੇ, ਉਹ ਇੱਦਾਂ ਦਾ ਮੁੱਦਾ ਨਹੀਂ ਚੱਲਣ ਦਿੰਦੇ।
ਹਾਂ ਹੂੰ ਹਾਂ ਹੂੰ
ਪਰ ਕੀ ਸੇਮ ਜਗ੍ਹਾ 'ਤੇ YouTube ਦੇ ਉੱਤੇ ਇਹ ਇਹ ਗਲਤ ਨਹੀਂ ਹੋ ਰਿਹਾ ਕਿ ਇੱਦਾਂ ਦੇ ਸ਼ੋਅ ਬਣ ਰਹੇ ਹੈ? ਅਤੇ ਉਦੋਂ ਬਾਅਦ 'ਚ ਇੱਥੋਂ ਤੱਕ ਵੀ ਲੋਕਾਂ ਨੇ ਟਵੀਟ ਕੀਤੇ ਹੈ ਕਿ ਮਨ ਲੱਗਦਾ Samay Raina ਸਾਰੀ YouTube lobby ਨੂੰ ਖਾ ਜਾਊਗਾ, ਉਹ ਡੈੱਡ ਕਰ ਦਊਗਾ, ਕਿਉਂਕਿ ਜਿਸ ਤਰੀਕੇ ਦਾ ਕੰਟੈਂਟ ਮੰਨ ਲਓ ਅੱਜ ਰਣਵੀਰ ਨੇ
ਬਿਲਕੁਲ ਗਲਤ। ਹੂੰ ਯਾਰ ਤੁਸੀਂ ਇਹ ਸੀ ਇਹ ਮੈਂ ਮੈਂ ਤਾਂ ਸਮਝ ਨਹੀਂ ਲੱਗਦੀ ਕਿ ਇਹ, ਮੈਂ ਤਾਂ ਇਸ ਨੂੰ ਕੰਟੈਂਟ ਮੰਨਦਾ ਹੀ ਨਹੀਂ। ਗਾਲਾਂ ਕੱਢਣੀਆਂ ਕੋਈ ਕੰਟੈਂਟ ਥੋੜ੍ਹੀ ਹੈ, ਹੈਂ ਕਿਸੇ ਨੂੰ ਪਰਸਨਲੀ ਅਟੈਕ ਕਰਨਾ ਕੋਈ ਕੰਟੈਂਟ ਥੋੜ੍ਹੀ ਆ।
ਹੂੰ
ਮੈਂ ਪੜ੍ਹ ਰਿਹਾ ਸੀ ਉਰਫੀ ਜਾਵੇਦ ਵੀ ਆਈ ਸੀ ਇਹਨਾਂ ਦੇ ਸ਼ੋਅ 'ਤੇ, ਉਹਨੂੰ ਵੀ ਪਰਸਨਲ ਕਮੈਂਟ ਪੈਣ ਲੱਗ ਗਏ ਸੀ, ਉਹ ਛੱਡ ਕੇ ਚਲੀ ਗਈ।
ਹੂੰ ਉਰਫੀ ਜਾਵੇਦ, ਰਾਖੀ ਸਾਵੰਤ, ਆਪਣੇ ਹੋਰ ਮਹੀਪ ਸਿੰਘ, ਮੈਂ ਬੜੇ ਫੋਨ ਆਏ ਕਿ ਤੁਸੀਂ ਇਹਨਾਂ ਬਾਰੇ ਬੋਲਦੇ ਕਿਉਂ ਨਹੀਂ।
ਹੂੰ
ਹੁਣ ਜਸਪ੍ਰੀਤ ਮੁੰਡਾ ਜਿਹੜਾ ਹੈ, ਉਹ ਉਹਦੇ ਨਾਮ ਦੀ F I R Assam police ਨੇ ਲੌਜ ਕੀਤੀ ਹੈ।
ਹੂੰ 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 ਇਹ ਸਾਰਿਆਂ ਦੇ ਖਿਲਾਫ ਹੀ ਕੀਤੀ ਹੈ ਹੁਣ।
ਪੰਜ ਬੰਦੇ ਆਏ ਆ ਸ਼ਾਇਦ, ਹਾਂ, Samay Raina,
ਤੇ Ranveer Allahbadia, ਹੂੰ ਹੂੰ ਪੰਜੇ ਜਿਹੜਾ ਜੱਜਾਂ ਦਾ ਪੈਨਲ ਹੋ ਗਿਆ।
Ranveer, ਅਪੂਰਵਾ ਤੇ ਜਸਪ੍ਰੀਤ ਸਿੰਘ ਤੇ ਇੱਕ ਉਹਨਾਂ ਦਾ ਜਿਹੜਾ ਪ੍ਰੋਡਿਊਸਰ ਹੈ, ਉਹ ਉਹਨਾਂ ਸਾਰਿਆਂ ਦੇ ਉੱਪਰ ਪਰਚਾ ਦਰਜ ਹੋਇਆ ਅਸਾਮ ਪੁਲਿਸ ਵੱਲੋਂ।
ਹੂੰ ਇਹ ਤਾਂ ਮਹਾਰਾਸ਼ਟਰ ਦੇ ਸੀਐਮ ਦਾ ਵੀ ਕੱਲ ਬਿਆਨ ਆਇਆ ਸੀ ਨਾ, ਉਹ ਕਹਿੰਦੇ ਅਸੀਂ ਵੀ ਕਾਰਵਾਈ ਕਰਾਂਗੇ, ਤੇ ਪਰ ਇਹ ਕਾਰਵਾਈ ਠੀਕ ਹੈ ਅਸਾਮ ਦੇ ਵਿੱਚ ਹੋਈ ਹੈ ਜਾਂ ਉੱਥੇ ਸ਼ਿਕਾਇਤ ਕੀਤੀ ਹੋਣੀ ਹੈ, ਉੱਥੇ ਪਰਚਾ ਦਰਜ ਹੋ ਗਿਆ, ਪਰ ਜਿਸ ਹਿਸਾਬ ਦੇ ਨਾਲ ਪੂਰਾ ਦੇਸ਼ ਇਸ ਵੇਲੇ ਭੜਕਿਆ ਹੋਇਆ ਨਾ, ਜਿਹੜੀ ਜੋ ਉਹਨੇ ਇਮੇਜ ਬਣਾਈ ਸੀ ਮੁੰਡੇ ਨੇ, ਰਣਵੀਰ ਨੇ, ਹੈ ਨਾ, ਤੇ ਉਹਨੇ ਕਿੰਨੇ ਸਾਲ ਦੀ ਮਿਹਨਤ ਹੈ ਉਹਦੀ ਇਸ ਇੱਥੇ ਤੱਕ ਪਹੁੰਚਣ ਦੀ।
ਬਿਆਨ ਆਇਆ, ਬਿਲਕੁਲ ਬਿਲਕੁਲ, ਇੱਕ ਸ਼ੋਅ ਪਿੱਛੇ,
ਤੇ ਉਹ ਕਹਿੰਦੇ ਨੇ ਨਾ ਕਿ ਇੱਜ਼ਤ ਬਣਾਉਣ ਨੂੰ ਤੁਹਾਨੂੰ ਸਾਲੋ ਸਾਲ ਲੱਗ ਜਾਂਦੇ ਨੇ, ਪਰ ਗਵਾਉਣ ਨੂੰ ਤੁਹਾਨੂੰ ਮਿੰਟ ਨਹੀਂ ਲੱਗਦਾ।
ਬਿਲਕੁਲ।
ਉਹੀ ਗੱਲ ਇੱਥੇ ਇਹਦੇ ਨਾਲ ਹੋਈ ਆ। ਉਹਨੇ ਪੰਜਾਂ ਦਸਾਂ ਸਕਿੰਟਾਂ ਦੇ ਉਹ ਸਵਾਲ ਨੇ ਜਿਹੜੇ ਉਹਦੇ ਬੋਲ ਮੂੰਹ ਚੋਂ ਨਿਕਲੇ, ਉਹਨੇ ਉਹਦੀ ਇੱਜ਼ਤ ਬਿਲਕੁਲ ਮਲੀਆ ਮੇਟ ਕਰਕੇ ਰੱਖਤੀ ਆ।
ਨਹੀਂ ਬਿਲਕੁਲ ਤੁਸੀਂ
ਹੁਣ ਚਾਹੇ ਜਿੰਨੇ ਮਰਜ਼ੀ ਮਾਫੀਆਂ ਮੰਗੀ ਜਾਵੇ, ਹੁਣ ਉਹ ਹੁਣ ਲੋਕਾਂ ਤੇ ਡਿਪੈਂਡ ਕਰਦਾ ਕਿ ਲੋਕਾਂ ਨੇ ਮਾਫੀ ਜਾਂ ਦੇਸ਼ ਨੇ ਮਾਫੀ ਉਹਨੂੰ ਕਦੋਂ ਦੇਣੀ ਹੈ।
ਨਹੀਂ ਬਿਲਕੁਲ, ਜਿਸ ਤਰੀਕੇ ਦਾ ਤੁਸੀਂ ਕੰਟੈਂਟ ਪ੍ਰੋਡਿਊਸ ਕਰ ਰਹੇ ਹੋ, ਤੁਹਾਡੇ ਸ਼ੋਅ 'ਚ ਵੱਡੀ ਤੋਂ ਵੱਡੀ ਹਸਤੀ ਆ ਕੇ ਬੈਠੀ, ਵੱਡੇ ਤੋਂ ਵੱਡਾ ਸੈਲੀਬ੍ਰਿਟੀ ਆ ਕੇ ਬੈਠਾ,
ਜੱਗੀ, ਇਹੀ ਤਾਂ ਲੋਕਾਂ ਨੂੰ ਹੈਰਾਨੀ ਹੋ ਗਈ ਨਾ।
ਤੇ
ਲੋਕ ਕਹਿੰਦੇ ਕਿ ਅਸੀਂ ਤੇਰੇ ਹੀ ਉਹ ਉਹ ਫੇਸ ਦੇਖਦੇ ਆ ਰਹੇ ਹਾਂ ਤੇਰਾ, ਕਿ ਤੈਨੂੰ ਅਸੀਂ ਸਿਆਣਾ ਮੁੰਡਾ ਸਮਝਦੇ ਸੀ ਕਿ ਬਹੁਤ ਯਾਰ ਇੰਟੈਲੀਜੈਂਟ ਬੰਦਾ, ਬੜਾ ਸਿਆਣਾ ਮੁੰਡਾ, ਬੜੇ ਚੰਗੇ ਸ਼ੋਅ ਕਰਦਾ, ਸਵਾਲ ਬੜੇ ਸੋਹਣੇ ਪੁੱਛਦਾ। ਜਦੋਂ ਤੁਹਾਡੀ ਇਮੇਜ ਉਸ ਤਰੀਕੇ ਦੀ ਬਣੀ ਹੋਵੇ ਤੇ ਉਹ ਤੋਂ ਵਿਪਰੀਤ ਉਲਟ ਬਿਲਕੁਲ ਜਾ ਕੇ ਤੁਸੀਂ ਬਿਲਕੁਲ ਹੇਠਲੇ ਲੈਵਲ ਦਾ ਕੋਈ ਸਵਾਲ ਪੁੱਛ ਲਓ, ਤੇ ਫਿਰ ਯਾਰ ਤੁਹਾਨੂੰ ਮਤਲਬ ਦੁਨੀਆ ਤਾਂ ਹੈਰਾਨ ਹੋਏਗੀ ਨਾ ਕਿ ਯਾਰ ਅਸੀਂ ਤੈਨੂੰ ਕੀ ਸਮਝਦੇ ਸੀ ਤੇ ਤੂੰ ਨਿਕਲਿਆ ਕੀ।
ਬਿਲਕੁਲ
ਹੁਣ ਲੋਕ ਇਹ ਕਹਿ ਰਹੇ ਨੇ ਕਿ ਜਿਹੜੀ ਤੇਰੇ ਅੰਦਰ ਦੀ ਮਾਨਸਿਕਤਾ ਸੀ ਉਹ ਉੱਥੇ ਫੁੱਟੀ ਆ ਬਾਹਰ ਆ ਕੇ, ਕਿ ਤੂੰ ਅੰਦਰੋਂ ਇਹੋ ਜਿਹਾ ਹੀ ਆ, ਜਿਹੜੇ ਤੂੰ ਸ਼ੋਅ ਦੇ ਵਿੱਚ ਬੈਠਾ ਕਰ ਰਿਹਾ ਉਹ ਤੂੰ ਉੱਪਰੋਂ ਉੱਪਰੋਂ ਬਣ ਕੇ ਸ਼ੋਅ ਕਰਦਾ, ਹਾਂ ਡਰਾਮਾ ਕਰਦਾ, ਕਿ ਅਸਲੀਅਤ ਜਿਹੜੀ ਤੇਰੀ ਅੰਦਰਲਾ ਜਿਹੜਾ ਤੇਰਾ ਕਰੈਕਟਰ ਆ ਉਹ ਐਸਾ ਹੀ ਕਰੈਕਟਰ ਆ।
ਹੂੰ ਜਾਂ ਉਹ ਡਰਾਮਾ ਕਰ ਰਹੇ ਹੋ ਤੁਸੀਂ। ਹੂੰ
ਇੱਥੇ ਇਹ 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 ਗੱਲ ਆ ਗਈ ਹੈ। ਉਹੀ ਗੱਲ ਹੋ ਗਈ ਜੋ ਸ਼ੁਰੂ ਚ ਕਿਹਾ ਸੀ ਆਪਾਂ ਕਿ ਜੇ ਸ਼ਾਇਦ ਕਿਸੇ ਹੋਰ ਕਾਮਨ ਕਿਸੇ ਬੰਦੇ ਨੇ ਕਿਹਾ ਹੋਵੇ ਹੁੰਦਾ, ਇੰਨੀ ਇੰਨਾ ਇਹ ਮਾਮਲਾ ਤੂਲ ਨਾ ਫੜਦਾ, ਕਿਉਂਕਿ ਰਣਵੀਰ ਦਾ ਮਾਮਲਾ ਤੇ ਪ੍ਰਧਾਨ ਮੰਤਰੀ ਤੋਂ creator of the year award ਮਿਲਣ ਦਾ ਮਾਮਲਾ, ਉੱਥੇ ਤੱਕ ਦੀ ਜਿਹੜੀ ਇਮੇਜ ਬਣਾਈ ਆ ਉਹ ਸਾਰਾ ਮਾਮਲਾ, ਤੇ ਫਿਰ ਉਸ ਤੋਂ ਬਾਅਦ ਹੁਣ ਹਜੇ ਤਾਂ ਮੈਨੂੰ ਲੱਗਦਾ ਕਿ ਅਸਾਮ 'ਚ ਹੋਇਆ, ਮੈਨੂੰ ਲੱਗਦਾ ਹੋਰ ਪਰਚੇ ਦਰਜ ਹੋਣਗੇ, ਹੋਰਨਾਂ ਵੀ ਸਟੇਟਾਂ 'ਚ ਇਹ ਕੰਮ ਵਧੂਗਾ ਔਰ ਉਹਦੀਆਂ ਮੁਸ਼ਕਲਾਂ ਘਟਦੀਆਂ ਨਹੀਂ ਹੈਗੀਆਂ ਹੁਣ।
ਨਹੀਂ ਬਿਲਕੁਲ ਬਿਲਕੁਲ
ਜੋ ਕਹਿਣਗੇ ਉਹ Samay Raina ਮੈਂ ਦੇਖ ਰਿਹਾ ਸੀਗਾ, ਉਹ ਬਿਲਕੁਲ ਜਿਹੜੀ ਮਾਫੀ ਦੀ ਉਹਨੇ ਵੀਡੀਓ ਪਾਈ ਆ, ਉਹ ਜਿਸ ਤਰੀਕੇ ਦੇ ਨਾਲ ਉਹ ਹਾਵ ਭਾਵ ਵਿਅਕਤ ਕਰ ਰਿਹਾ ਕਿ ਆਪ ਖੁਦ ਨੂੰ ਰੋਂਦਾ ਦਿਖਾ ਰਿਹਾ, ਤੇ ਉਹ ਸਾਫ਼ ਪਤਾ ਲੱਗ ਰਿਹਾ ਕਿ ਉਹ ਐਕਟਿੰਗ ਕਰ ਰਿਹਾ ਉਹ।
ਹੂੰ ਨਹੀਂ ਨਹੀਂ ਬਿਲਕੁਲ, ਜਿਸ ਤਰੀਕੇ ਦਾ ਤੁਸੀਂ ਸਮਾਜ ਨੂੰ ਦਿਓਗੇ, ਦੇਖੋ ਜੇ ਤੁਹਾਡੇ ਛੇ ਮਿਲੀਅਨ, ਪੰਜ ਮਿਲੀਅਨ, ਤਿੰਨ ਮਿਲੀਅਨ ਫਾਲੋਅਰਸ ਨੇ, ਇਹਨਾਂ ਸਾਰਿਆਂ ਦੇ ਮਿਲਾ ਕੇ ਮੈਨੂੰ ਲੱਗਦਾ ਪੰਜਾਹ ਮਿਲੀਅਨ ਪਲੱਸ ਫਾਲੋਅਰਸ ਨੇ, ਤੇ ਜੇ ਪੰਜਾਹ ਮਿਲੀਅਨ ਲੋਕ, ਪੰਜ ਕਰੋੜ ਬੰਦਾ ਹੋ ਗਿਆ ਰਾਓ ਜੀ, ਪੰਜ ਕਰੋੜ ਯੂਥ ਨੂੰ ਤੁਸੀਂ ਜੇ ਇੱਦਾਂ ਦੀਆਂ ਗਾਲਾਂ ਸਿਖਾਓਗੇ, ਇਹੋ ਜਿਹੇ ਤੁਸੀਂ ਬੇਹੁਦਾ ਜਿਹੜੀ ਕਾਮੇਡੀ ਆ ਉਹ ਸਿਖਾਓਗੇ, ਤੁਸੀਂ ਕੀ ਯੂਥ ਨੂੰ ਕੀ ਦੇ ਕੀ ਰਹੇ ਹੋ?
ਹੂੰ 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 ਸਿਖਾਓਗੇ ਦਾ ਮਤਲਬ ਨਹੀਂ, ਇਹ ਤਾਂ ਚਲੋ ਠੀਕ ਹੈ ਕਿ ਇੱਕ ਵੱਡਾ ਪਲੇਟਫਾਰਮ ਬਣ ਗਿਆ ਸੀ ਇਹ ਸ਼ੋਅ ਤੇ ਉਹਨੂੰ ਲੱਖਾਂ ਕਰੋੜਾਂ ਲੋਕ ਦੇਖਦੇ ਨੇ, ਪਰ ਇੱਕ ਸੱਚਾਈ ਇਹ ਵੀ ਹੈ ਕਿ ਜਿਵੇਂ ਅੱਜ ਕੱਲ੍ਹ ਯੂਥ ਚੱਲ ਰਿਹਾ ਨਾ, ਤੇ ਉਹ ਯੂਥ ਵੀ ਇਸੇ ਤਰੀਕੇ ਦਾ ਅੱਜ ਕੱਲ੍ਹ ਹੋ ਗਿਆ। ਇਹ ਇੱਕ ਬੜੀ ਚਿੰਤਾ ਵਾਲੀ ਵਿਸ਼ੇ ਵਾਲੀ ਗੱਲ ਹੈ। ਯੂਥ ਵੀ ਤੁਸੀਂ ਕਿਤੇ ਦੇਖਿਓ ਕਿ ਨਵੀਂ ਜਨਰੇਸ਼ਨ ਕਿਤੇ ਬੈਠੀ ਹੋਵੇ, ਆਪਸ 'ਚ ਗੱਲਾਂ ਕਰਦੇ ਹੋਣ, ਤੇ ਉਹ ਗਾਲਾਂ ਜ਼ਿਆਦਾ ਕੱਢਦੇ ਨੇ ਤੇ ਗੱਲਾਂ ਘੱਟ ਕਰਦੇ ਨੇ। ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਯਾਰ ਆਹ ਇਹ ਚੀਜ਼ਾਂ ਹੋ ਰਹੀਆਂ ਨੇ। ਮਤਲਬ ਇੱਕ ਖੁਦ ਨੂੰ ਕੂਲ ਦਿਖਾਉਣ ਦੇ ਮਸਲੇ ਦੇ ਵਿੱਚ ਵੀ ਮੈਂ ਕੂਲ ਆ, ਤੇ ਛੋਟੇ ਛੋਟੇ ਬੱਚੇ ਵੀ ਇਸ ਤਰੀਕੇ ਦੇ ਨਾਲ ਗੱਲਬਾਤ ਇੱਕ ਦੂਜੇ ਨਾਲ ਕਰਦੇ ਨੇ।
ਨਹੀਂ ਬਿਲਕੁਲ, ਤੁਸੀਂ ਗਾਲਾਂ ਆਪਣੇ ਸਮਾਜ 'ਚ ਆਮ ਹੋ ਗਈਆਂ, ਠੀਕ ਹੈ ਜੀ, ਕਿਸੇ ਹੱਦ ਤੱਕ ਮਾਂ ਪਿਓ 'ਤੇ ਜਾਣਾ ਆਪਾਂ ਇੱਕ ਗਾਲ ਸਮਝਦੇ ਸੀ ਵੀ ਯਾਰ ਤੂੰ ਮੇਰੇ ਮਾਂ ਪਿਓ 'ਤੇ ਕਿਵੇਂ ਚਲਾ ਗਿਆ।
ਤੁਸੀਂ ਹੂੰ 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 ਬਿਲਕੁਲ ਹੂੰ
ਅੱਜ ਮਾਂ ਪਿਓ 'ਤੇ ਤੁਸੀਂ ਇਹੋ ਜਿਹੇ ਜੋਕ ਕ੍ਰੀਏਟ ਕਰ ਰਹੇ ਹੋ, ਇਹ ਕ੍ਰੀਏਟਰ ਨਹੀਂ ਹੈ। ਜੇ ਤੁਸੀਂ ਕਹੋ ਜੇ ਬਿਲਕੁਲ ਜੇ
ਨਹੀਂ ਹੈ, ਕ੍ਰੀਏਟੀਵਿਟੀ ਥੋੜ੍ਹੀ ਹੈ। ਮੈਂ ਉਹੀ ਤਾਂ ਗੱਲ ਕਰਦਾ, ਦੇਖੋ ਗੰਦ ਪਾਉਣਾ, ਹੁਣ ਆਪਾਂ ਬੈਠੇ ਹਾਂ ਤੇ ਆਪਾਂ ਜੇ ਗੰਦ ਪਾਉਣਾ ਹੋਵੇ, ਆਪਾਂ ਕੁਛ ਵੀ ਐਸੀ ਘਟੀਆ ਜਿਹੀ ਗੱਲ ਕਰ ਦਈਏ, ਕੰਟਰੋਵਰਸੀ ਕ੍ਰੀਏਟ ਕਰਨੀ ਹੋਵੇ ਤਾਂ ਉਹ ਤਾਂ ਹੋ ਜੂ, ਪਰ ਆਪਣੇ ਤੇ ਡਿਪੈਂਡ ਕਰਦੀਆਂ ਨੇ ਨਾ ਉਹ ਚੀਜ਼ਾਂ ਕਿ ਅਸੀਂ ਉਹੋ ਜਿਹੇ ਬੋਲ ਜਦੋਂ ਸੋਚਾਂਗੇ ਨਹੀਂ ਤਾਂ ਬੋਲਾਂਗੇ ਕਿਵੇਂ।
ਬਿਲਕੁਲ।
ਇਹ ਰਣਵੀਰ ਤੇ ਉਹੀ ਗੱਲ ਹੋ ਗਈ ਹੈ ਵੀ ਜੇ ਤੂੰ ਯਾਰ ਬੋਲੇ ਨੇ ਤਾਂ ਇਹਦਾ ਮਤਲਬ ਤੂੰ ਸੋਚਿਆ, ਬੋਲਦੇ ਤਾਂ ਉਹੀ ਹੈ ਨਾ ਜੋ ਸਾਡਾ ਦਿਮਾਗ ਸਾਨੂੰ ਉਪਜ ਕੇ ਬਾਹਰ ਕੱਢਦਾ ਆ, ਮੂੰਹ ਦੇ ਰਾਹੀਂ ਅਸੀਂ ਬੋਲਦੇ ਹਾਂ।
ਬਿਲਕੁਲ। ਬਿਲਕੁਲ।
ਚੀਜ਼ ਸ਼ੁਰੂ, ਥਾਟ ਸ਼ੁਰੂ ਤਾਂ ਦਿਮਾਗ 'ਚੋਂ ਹੀ ਹੁੰਦਾ।
ਬਿਲਕੁਲ।
ਇਸੇ ਕਰਕੇ ਲੋਕ ਉਹਦੇ ਤੇ ਜ਼ਿਆਦਾ ਇਹ ਗੁੱਸਾ ਕਰ ਰਹੇ ਨੇ ਕਿ ਯਾਰ ਤੇਰੀ ਸੋਚ ਇਹੀ ਜਿਹੀ ਹੈ।
ਨਹੀਂ ਬਿਲਕੁਲ ਬਣਦਾ ਵੀ ਹੈ, ਬਣਦਾ ਵੀ ਹੈ।
ਹਾਂ
ਮੈਂ ਤਾਂ ਇਹ ਇਸ ਹੱਦ ਤੱਕ ਕਹਿੰਦਾ ਵੀ ਇਹ ਸ਼ੋਅ ਬੰਦ ਹੋਣਾ ਚਾਹੀਦਾ, ਕਿਉਂਕਿ ਜਿਸ ਤਰੀਕੇ ਨਾਲ ਯੂਥ ਭਟਕ ਰਿਹਾ ਹੈ, ਯੂਥ ਨੂੰ ਇਹ ਲੱਗੂਗਾ ਕੱਲ੍ਹ ਨੂੰ ਕਿ ਯਾਰ ਗਾਲਾਂ ਕੱਢੋ, ਫੇਮਸ ਹੋ, YouTube ਤੋਂ ਪੈਸਾ ਲਓ ਤੇ ਆਪਦਾ ਜ਼ਿੰਦਗੀ ਸੌਖੀ ਕਰ ਲਓ।
ਬਿਲਕੁਲ। ਹੂੰ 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 ਬਿਲਕੁਲ ਹਾਂ ਹਾਂ ਤੁਸੀਂ ਇਹ ਚੀਜ਼ਾਂ ਚੱਲਦੀਆਂ ਨੇ, ਤੁਸੀਂ ਦੇਖੋ ਕਿ ਚਾਹੇ ਪੰਜਾਬੀ ਇੰਡਸਟਰੀ ਜਾਂ ਪੰਜਾਬ 'ਚ ਜਾਂ ਕਿਤੇ ਹੋਰ ਲਾ ਲਓ, ਅਸੀਂ ਦੇਖਦੇ ਹਾਂ ਕਿ ਇੱਕ ਬੰਦਾ ਲਾਈਵ ਹੋ ਕੇ ਦੂਸਰੇ ਨੂੰ ਗਾਲਾਂ ਕੱਢਣ ਲੱਗ ਜਾਂਦਾ, ਉਹ ਦੂਸਰਾ ਫੇਰ ਗਾਲਾਂ ਕੱਢਣ ਲੱਗ ਜਾਂਦਾ।
ਪਰ ਕਾਮਿਕ ਤਾਂ ਬਿਲਕੁਲ
ਲੋਕਾਂ ਨੂੰ ਇਹ ਹੁੰਦਾ ਕਿ ਉਹ ਲੜਾ ਰਹੇ ਨੇ, ਲੜ ਰਹੇ ਨੇ ਇੱਕ ਦੂਸਰੇ ਦੇ ਨਾਲ। ਲੋਕਾਂ ਦੇ ਲਈ ਉਹ ਕੰਟੈਂਟ ਹੈ, ਉਹਨਾਂ ਦੇ ਲਈ ਉਹ ਪਬਲਿਸਿਟੀ ਹੈ।
ਬਿਲਕੁਲ, ਪਰ ਕਿਤੇ ਨਾ ਕਿਤੇ ਜਿਹੜੀ ਇਹ ਘਟਨਾ ਹੋਈ ਹੈ, ਹੁਣ ਬੀ ਪਰਾਕ ਨੇ ਇੱਕ ਇੰਟਰਵਿਊ ਕਰਤੀ ਵੀ ਮੈਂ ਉਹਦੇ ਸ਼ੋਅ 'ਚ ਜਾਣਾ ਸੀ ਪਰ ਮੈਂ ਨਹੀਂ ਜਾਊਂਗਾ।
ਮੈਂ ਤਾਂ ਕੱਲ੍ਹ ਹੀ ਦੂਜੇ ਸ਼ੋਅ ਦੇ ਵਿੱਚ ਕਿਹਾ ਸੀਗਾ, ਮੈਂ ਤਾਂ ਇਹੀ ਗੱਲ ਰਿਕੁਐਸਟ ਕੀਤੀ ਸੀ ਕਿ ਜਿਹੜੇ ਚੰਗੇ ਬੰਦੇ ਹੋਣਗੇ ਉਹਨੂੰ ਸ਼ਾਇਦ ਨਹੀਂ ਜਾਣਗੇ ਇਸ ਸ਼ੋਅ ਦੇ ਵਿੱਚ।
ਬਿਲਕੁਲ ਨਹੀਂ ਜਾਣਗੇ, ਨਹੀਂ ਜਾਣਗੇ।
ਮੈਨੂੰ ਬੜਾ ਵਧੀਆ ਲੱਗਿਆ ਬੀ ਪਰਾਕ ਨੇ ਜਿਹੜਾ ਵੀਡੀਓ ਬਣਾ ਕੇ ਪਾਇਆ।
ਤੇ ਬੀ ਪਰਾਕ ਨੇ ਕਿਹਾ, ਰਾਖੀ ਸਾਵੰਤ ਕਹਿ ਰਹੀ ਹੈ ਜੀ ਇਹਨਾਂ ਨੂੰ ਮਾਫ ਕਰ ਦਿਓ। ਕਿਉਂ? ਕਿਉਂਕਿ ਕਿਉਂਕਿ ਖੁਦ ਉਹ ਐਸ ਨਾ ਨਾ ਖੁਦ ਉਹ ਇਸ ਸ਼ੋਅ ਦਾ ਪਾਰਟ ਰਹੇ ਨੇ।
ਉਹ ਤਾਂ ਉਹ ਭਾਈ ਵਾਲੀ ਹੈ ਨਾ, ਪਾਰਟ ਹੈ, ਗੱਲ ਤਾਂ ਉਹੀ।
ਜਿਸ ਤਰੀਕੇ ਨਾਲ ਤੁਸੀਂ ਗਾਲਾਂ ਕੱਢਦੇ ਹੋ ਸ਼ੋਅ 'ਚ ਕੁੜੀਆਂ, ਮੈਂ ਵੇਖ ਕੇ ਸਪੈਸ਼ਲੀ ਇਹ ਗੱਲ ਕਹੂੰਗਾ, ਜੇ ਕੁੜੀਆਂ ਨਹੀਂ ਨਹੀਂ ਹਾਂ ਬਿਲਕੁਲ ਬਿਲਕੁਲ, ਉਹ ਉਹਨੇ ਜਿਹੜਾ ਜਿਸ ਤਰੀਕੇ ਨਾਲ ਉਹਨੇ ਕਮੈਂਟ ਕੀਤਾ ਇੱਕ ਮੁੰਡੇ ਨੂੰ, ਜੇ ਉਹੀ ਮੁੰਡਾ ਬਾਹਰ ਕੋਈ ਕਿਸੇ ਕੁੜੀ ਨੂੰ ਕਮੈਂਟ ਕਰਦੇ, ਤੁਹਾਡੇ ਤੋਂ ਸਿੱਖ ਕੇ ਤੁਹਾਡੇ ਤੋਂ ਸਿੱਖ ਕੇ ਕੋਈ ਮੁੰਡਾ ਉਸ ਕੁੜੀ ਨੂੰ ਕਮੈਂਟ ਕਰਦੇ ਜਾਂ ਬਾਹਰ ਕਿਸੇ ਵੀ ਕੁੜੀ ਨੂੰ ਕਮੈਂਟ ਕਰਦੇ, ਪਰਚਾ ਹੋ ਜੇ, ਉਹ ਅੰਦਰ ਹੋ ਜੇ।
ਹੂੰ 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 ਅਪੂਰਵਾ ਦੇਖੋ ਜਿਹੜੀ ਕੁੜੀ ਨਾਲ ਬੈਠੀ ਆ, ਅਪੂਰਵਾ ਮੁਖਰਜੀ। ਹਾਂ ਬਿਲਕੁਲ, ਹਾਂ ਬਿਲਕੁਲ, ਹੂੰ ਬਿਲਕੁਲ, ਹੂੰ
ਤੁਸੀਂ ਇਹ ਚੀਜ਼ਾਂ ਸਮਾਜ ਨੂੰ ਕੀ ਦੇ ਰਹੇ ਹੋ? ਕੁੜੀਆਂ ਠੀਕ ਹੈ, ਤੁਹਾਡੀ ਤੁਹਾਨੂੰ ਰਾਈਟਸ ਦਿੱਤੇ ਗਏ ਆ, ਸੌ ਚੀਜ਼ਾਂ ਹੈ।
ਹੂੰ ਹਜੇ ਤਾਂ ਹਲੇ ਤਾਂ ਜੱਗੀ ਇਹਦਾ ਇਹ ਇਸ ਇਸ ਕਮੈਂਟ ਤੇ ਕੰਟਰੋਵਰਸੀ ਹੋ ਰਹੀ ਹੈ। ਇੱਕ ਹੋਰ ਵੀ ਇਹਨੇ ਬੋਲਿਆ ਸੀਗਾ ਕੁੜੀ ਨੂੰ, ਉਹ ਦੋ ਕਰੋੜ ਦੇ ਆਫਰ ਵਾਲਾ, ਉਹ ਵੀ ਤੁਸੀਂ ਸੁਣਿਆ ਹੋਣਾ।
ਬਿਲਕੁਲ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਕਮਾਲ ਹੈ ਯਾਰ, ਹੱਦ ਹੋ ਗਈ ਹੈ।
ਮੁੰਡਾ ਮੁੰਡਾ ਸੀਗਾ, ਦੋ ਕਰੋੜ ਰੁਪਏ Ranveer Allahbadia ਨੇ ਕਿਹਾ ਮੈਂ ਕੈਸ਼ ਦਿੰਦਾ, ਹਨਾ, ਕੁਛ ਇਹੋ ਜਿਹੀ ਹਰਕਤ ਕਰ, ਮੈਂ ਦੱਸ ਵੀ ਨਹੀਂ ਸਕਦਾ ਇੱਥੇ ਟੀਵੀ ਤੇ ਜਿਸ ਤਰੀਕੇ ਦਾ ਉਹ ਸ਼ੋਅ ਚੱਲ ਰਿਹਾ।
ਹਾਂ ਮੈਂ ਕੈਸ਼ ਦਿੰਦਾ ਵੀ ਸੱਕ ਮਾਈ ਆ। ਹਾਂ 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 ਤੇ ਫਿਰ ਉਹ ਕੋਈ ਗੱਲ।
ਪਰ ਕਿਤੇ ਨਾ ਕਿਤੇ ਇਹ ਇਹ ਸਮਾਜ ਨੂੰ ਇਹ ਗਲਤ ਨਹੀਂ ਹੈ। ਨਾਲੇ ਮੈਂ ਨਾਲੇ ਮੈਂ ਪ੍ਰਸ਼ਾਸਨ ਨੂੰ ਵੀ ਇਹ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਆਹੀ ਸ਼ੋਅ ਦਿਖਿਆ?
ਹੂੰ
ਐਦੋਂ ਪਹਿਲਾਂ ਕਿੰਨੇ ਸ਼ੋਅ ਹੋ ਗਏ, ਪਹਿਲਾਂ ਕਿੰਨੇ ਲੋਕਾਂ ਦੀਆਂ ਉਹਨਾਂ ਨੇ ਮਿੱਟੀ ਪਲੀਤ ਕਰਕੇ ਰੱਖਤੀ।
ਹੂੰ ਪਹਿਲਾਂ ਇਸ ਜਿਵੇਂ ਜਿੰਨੀ ਹਾਈਪ ਇਸ ਸ਼ੋਅ ਨੂੰ ਮਿਲੀ ਹੈ ਨਾ, ਉਨੀ ਉਹਨਾਂ ਨੂੰ ਮਿਲੀ ਨਹੀਂ, ਗੱਲ ਇਹ ਵੀ ਹੈ।
ਹੂੰ ਫਿਰ ਦੂਜੀ ਗੱਲ ਰਾਓ ਜੀ, ਕੇ ਬੀ ਸੀ ਕੀ ਅਮਿਤਾਭ ਬੱਚਨ ਨੂੰ ਇਹ ਲੋੜ ਪੈ ਗਈ ਕਿ ਉਹ samay raina ਤੋਂ ਟੀ ਆਰ ਪੀ ਲਵੇ?
ਹੂੰ ਹੂੰ ਹੂੰ
ਮੈਂ ਠੀਕ ਹੈ, ਹਰ ਇੱਕ ਦੇ ਕਮਰਸ਼ੀਅਲਸ ਹੁੰਦੇ ਨੇ, ਹਰ ਹਰ ਇੱਕ ਨੂੰ ਹਰ ਇੱਕ ਦੇ ਕਮਰਸ਼ੀਅਲਸ ਦੀ ਲੋੜ ਹੁੰਦੀ ਹੈ ਹਰ ਇੱਕ ਨੂੰ, ਪਰ ਤੁਸੀਂ ਟੀ ਆਰ ਪੀ ਤੁਹਾਡੀ ਡਿੱਗੀ ਤਾਂ ਤੁਸੀਂ ਟੀ ਆਰ ਪੀ ਚੱਕਣ ਵਾਸਤੇ samay raina ਨੂੰ ਉੱਥੇ ਬੁਲਾ ਲਿਆ, ਉਹ ਵੀ ਪੇਮੈਂਟ ਦੇ ਕੇ।
ਬਿਲਕੁਲ ਲੋੜ ਪੈ ਗਈ, ਸਹੀ ਗੱਲ ਹੈ। ਹੂੰ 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 ਬ ਬਿਲਕੁਲ, ਹਾਂ
ਇਹ ਕਿੱਥੇ, ਜੇ ਉਹ ਗਲਤ ਨੇ ਤਾਂ ਗਲਤ ਫਿਰ ਕੇ ਬੀ ਸੀ ਦੀ ਟੀਮ ਵੀ ਹੈ।
ਦੇਖੋ ਬਿਲਕੁਲ ਬਿਲਕੁਲ ਨੇ। ਤੁਸੀਂ ਦੇਖੋ ਸਾਰੀ ਚੀਜ਼ਾਂ ਇਹੀ ਹੈ ਨਾ ਕਿ ਕੰਟੈਂਟ ਦੇ ਲਈ ਤੁਸੀਂ ਹਰ ਇੱਕ ਚੀਜ਼ ਯੂਜ਼ ਕਰ ਰਹੇ ਹੋ, ਤੁਸੀਂ ਇਹ ਨਹੀਂ ਦੇਖ ਰਹੇ, ਤੁਸੀਂ ਦੇਖਣਾ ਕਿ ਮੇਰੇ ਕੋਲ ਆਡੀਅੰਸ ਆਵੇ, ਜ਼ਿਆਦਾ ਆਵੇ ਕਿਵੇਂ। ਤੁਸੀਂ ਉਹ ਚੀਜ਼ਾਂ ਦੇਖ ਦੇਖ ਕੇ ਬਹੁਤ ਸਾਰੇ ਸ਼ੋਅ ਨੇ, ਸਾਰਾ ਕੁਝ, ਬਹੁਤ ਸਾਰੇ ਇਹ ਕ੍ਰੀਏਟੀਵਿਟੀ ਦਾ ਪਾਰਟ ਹੈ ਕਿ ਉਹ ਜਾਣਬੁੱਝ ਕੇ ਕੁਝ ਐਸਾ ਕਰਦੇ ਨੇ ਕਿ ਜਿੱਥੇ ਕੰਟਰੋਵਰਸੀ ਹੋਵੇ ਤੇ ਫਿਰ ਕੰਟਰੋਵਰਸੀ ਹੋਊਗੀ, ਉਹ ਫੇਮਸ ਹੋਊਗਾ ਕੰਮ। ਇਹ ਤਾਂ ਮਤਲਬ ਇੱਕ ਰਚ ਰਲ ਮਿਲ ਗਿਆ ਹੈ ਇੰਡਸਟਰੀ ਦੇ ਵਿੱਚ ਇਸ ਤਰੀਕੇ ਦੀਆਂ ਚੀਜ਼ਾਂ ਆ, ਤੇ ਬਹੁਤ ਮਾੜਾ ਇਹ।
ਨਹੀਂ ਬਿਲਕੁਲ, ਮੈਂ ਇਹ ਬਿਲਕੁਲ ਇਹਨਾਂ ਤੇ ਲਗਾਮ ਕੱਸੀ ਜਾਣੀ ਚਾਹੀਦੀ ਹੈ, ਚਾਹੇ ਉਹ YouTube ਤੇ ਹੋਣ, ਚਾਹੇ ਉਹ ਇੱਕ ਐਪ ਤੇ ਕਿਉਂ ਨਾ ਹੋਵੇ, ਇਹ ਬੰਦ ਹੋਣਾ ਚਾਹੀਦਾ, ਕਿਉਂਕਿ ਸਮਾਜ ਨੂੰ ਤੁਸੀਂ ਇਹ ਨਹੀਂ ਦਿਖਾ ਸਕਦੇ, ਸਪੈਸ਼ਲੀ ਅਠਾਰਾਂ ਤੋਂ ਚੌਵੀ ਸਾਲ ਵਾਲਿਆਂ ਨੂੰ, ਕਿਉਂਕਿ ਉਹ ਉਸ ਟਾਈਮ ਉਹਨਾਂ ਦੀ ਸੋਚ ਸਿੱਖਣ ਵਾਲੀ ਹੁੰਦੀ ਹੈ, ਤਾਂ ਉਹਨਾਂ ਨੂੰ ਚੰਗੀ ਜਗ੍ਹਾ ਤੇ ਆਪਦੀ ਸੋਚ ਲੈ ਕੇ ਜਾਣੀ ਚਾਹੀਦੀ ਹੈ ਜਾਂ ਆਪਣਾ ਦਿਮਾਗ ਚੰਗੀ ਜਗ੍ਹਾ ਤੇ ਵਰਤਣਾ ਚਾਹੀਦਾ।
ਹੂੰ ਹੂੰ ਬਿਲਕੁਲ,
ਉਮੀਦ ਕਰਦੇ ਹਾਂ ਕਿ ਇਹਦੇ ਤੇ ਕੋਈ ਸਖਤ ਕਾਰਵਾਈ ਹੋਊਗੀ।
ਹੂੰ।